Pind kale ke blog 'ਚ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਅੱਜ ਨਾ ਆਪਾਂ ਦੂਜੇ ਰੂਮ 'ਚ ਆਏ ਆ ਵੀਡੀਓ ਬਣਾਉਣ ਇੱਧਰ, ਪਰ ਮੈਂ ਇੱਧਰ ਰੂਮ 'ਚ ਮੈਂ ਵੀਡੀਓ ਘੱਟ ਹੀ ਬਣਾਉਣੀ ਹੁੰਦੀ ਆ। ਤੇ ਅੱਜ ਆਪਾਂ ਆ ਗਏ ਸੀ ਇੱਧਰ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਵੀਡੀਓ ਮੈਂ ਇਕੱਲੀ ਵੇ ਜੇ ਅਲੱਗ ਕੰਮ ਰੂਮ 'ਚ ਬਣਾਉਣੀ ਹੁੰਦੀ, ਜਿਹੜਾ ਰੂਮ ਫ੍ਰੀ ਹੋਵੇ ਫਿਰ ਮੈਂ ਉਹ 'ਚ ਬਹਿ ਕੇ ਵੀਡੀਓ ਬਣਾਉਣੀ ਹੁੰਦੀ ਆ। ਤੇ ਆਪਣਾ ਇਹ ਰੂਮ ਫ੍ਰੀ ਸੀਗਾ। ਦਾਲ ਆਪਾਂ ਧਰਤੀ ਮੂੰਗੀ ਛੋਲਿਆਂ ਦੀ। ਸਾਰਿਆਂ ਨੇ ਚਾਹ ਪਾਣੀ ਦਾ ਕੰਮ ਨਿਬੇੜ ਲਿਆ, ਆਪਣਾ ਰਹਿ ਗਿਆ। ਆਪਾਂ ਬਾਅਦ 'ਚ ਵੀਡੀਓ ਬਣਾ ਕੇ ਫਿਰ ਨਾਲੇ ਆਪਾਂ ਗਰਮ ਜਿਹੀ ਇੱਕ ਜਲੇਬੀ ਬਣਾ ਲਾਂਗੇ ਨਾਲ, ਤੇ ਨਾਲੇ ਫਿਰ ਆਪਾਂ ਚਾਹ ਬਣਾ ਲਾਂਗੇ ਇੱਕ ਕੱਪ। ਮੀਂਹ ਪਈ ਜਾਂਦਾ ਵਾ, ਸਾਰੇ ਨਾਲ ਤਾਂ ਖਾਣਾ ਪੀਣਾ ਜੋ ਕੁਛ ਲੋੜ ਸੀ ਖਾ ਲਿਆ ਤੇ ਆਪਾਂ ਰਹਿੰਦੇ ਸੀਗੇ। ਤੇ ਮੈਂ ਕਿਹਾ ਚਲੋ ਮੈਂ ਦਾਲ ਧਰ ਕੇ ਸੀ ਮੂੰਗੀ ਛੋਲਿਆਂ ਦੀ, ਤੇ ਕਿਉਂਕਿ ਹੁਣ ਸਬਜ਼ੀਆਂ ਇਹਦੀ ਘੱਟ ਹੀ ਲਈਆਂ ਗੀਆਂ, ਬਹੁਤ ਘੱਟ ਸਬਜ਼ੀ ਲਈ ਆ। ਤੇ ਹੁਣ ਤਾਂ ਲੈਂਦੀਆਂ ਨੂੰ ਘਾਹ ਘੂਹ ਬਾਹਲਾ ਹੋ ਗਿਆ ਉਹਨਾਂ 'ਚ। ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਲੋ ਜੀ, ਆਪਾਂ ਅੱਜ ਤੁਹਾਨੂੰ ਪਤਾ ਦੱਸਿਆ ਸੀ ਵੀ ਆਪਾਂ ਕਾਟਨ ਦੇ ਕੱਪੜੇ ਲੈ ਕੇ ਆਂਦੇ ਆ, ਪਿਓਰ ਦੇ ਦੁਪੱਟੇ ਵਾਲੇ, ਕਾਟਨ ਦੇ ਬਿਨਾਂ ਦੁਪੱਟਿਆਂ ਤੋਂ। ਤੇ ਹੁਣ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਡੇਲੀ। ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਆਓ, ਤੇ ਨੰਬਰ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ। ਤੇ ਮੀਂਹ ਅੱਜ ਪਹਿਲਾਂ ਸਵੇਰੇ ਪਿਆ 7 ਵਜੇ, ਤੇ ਹੁਣ ਫਿਰ 2, 2:30, 3 ਵਜੇ, 2 ਕੁ ਵਜੇ ਪੈਣ ਲੱਗਾ ਤੇ ਹਜੇ ਪਈ ਜਾਂਦਾ ਵਾ। ਇੱਥੇ ਮੀਂਹ ਬਹੁਤ ਪਈ ਜਾਂਦੇ ਆ। ਚਲੋ ਕੋਈ ਗੱਲ ਨਹੀਂ ਜੀ, ਮੀਂਹ ਦੀ ਤਾਂ ਲੋੜ ਆ। ਵੈਸੇ ਜਿਹੜਾ ਹੁਣ ਅਚਾਰ ਚੂਰ ਪਾਉਣਾ ਉਹਨਾਂ ਲਈ ਔਖਾ ਵਾ, ਜਿਨ੍ਹਾਂ ਦਾ ਅਚਾਰ ਪਾਈ ਜਾਂਦਾ ਵਾ, ਮੀਂਹ 'ਚ ਔਖਾ ਵਾ। ਲਓ ਜੀ, ਮੈਂ ਵੀਡੀਓ ਦਿਖਾਉਣੀ ਆ ਸਾਨੂੰ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਆਹ ਪਲਾਜੋ। ਆਪਾਂ ਕੈਮਰਾ ਥੋੜ੍ਹਾ ਥੱਲੇ ਕਰੀਏ, ਪਤਾ ਨਹੀਂ ਇੱਧਰ ਥੋੜ੍ਹਾ ਜਿਹਾ ਨਾ, ਉਹ ਤਾਂ ਮੈਂ ਲਾਈਟਾਂ ਛੱਡੀਆਂ ਤੇ ਪਰ ਫਿਰ ਵੀ ਮੀਂਹ ਕਰਕੇ ਨਾ, ਬੱਦਲ ਜਿਹੇ ਕਰਕੇ ਤੇ ਓਨਾ ਹੈ ਨਹੀਂਗਾ, ਚਾਨਣ ਜਿਹਾ ਘੱਟ ਪੈਂਦਾ ਲੱਗਦਾ ਮੈਨੂੰ। ਲਓ ਜੀ, ਪਲਾਜੋ ਸੂਟ ਇਹ ਮੈਂ ਇੱਕ ਪੀਸ ਹੀ ਚੱਕ ਕੇ ਲਈ ਸੀ, ਆਪਣੇ ਕੋਲ ਹੈ ਬਹੁਤ ਸਾਰਾ ਪੀਸ ਇਹਦੇ ਵਿੱਚ, ਬਸ ਤੁਹਾਨੂੰ ਦਿਖਾਵਾਂਗੇ, ਕਿਉਂਕਿ ਫਿਰ ਆਪਾਂ ਇੰਨੇ ਇਕੱਠੇ ਦਿਖਾਉਣ ਲੱਗੇ ਵੀਡੀਓ ਫਿਰ ਜ਼ਿਆਦਾ ਲੰਬੀ ਬਣ ਜੂਗੀ, ਫਿਰ ਨਾਲੇ ਆਪਾਂ ਜਲਦਬਾਜ਼ੀ ਜਿਹੀ ਹੋ ਜੂ ਆਪਾਂ ਤੋਂ, ਦਿਖਾਏ ਨਹੀਂ ਜਾਣਗੇ। ਲਓ ਜੀ, ਇਹ ਪਲਾਜੋ ਆ ਵਾਈਟ ਕਲਰ ਦਾ, ਬਹੁਤ ਸੋਹਣਾ ਪਲਾਜੋ ਪਜਾਮਾ। ਸਲਵਾਰ ਬਣਾਓ, ਪਲਾਜੋ ਬਣਾਓ, ਗਰਲ ਦੀ ਲੁੱਕ ਲਈ ਬਹੁਤ ਵਧੀਆ ਨੇ। ਜਿਹੜੀਆਂ ਭੈਣਾਂ ਮੇਰੀਆਂ ਪਲਾਜੋ ਵਗੈਰਾ ਪਾ ਲੈਂਦੀਆਂ ਨੇ ਤੇ ਉਹਨਾਂ ਲਈ ਵੀ ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ। ਦੇਖੋ ਜੀ, ਆਹ ਨਾਲ ਕੁੜਤੀ ਦਾ ਕੱਪੜਾ ਵਾ।
ਇਹ ਕੱਪੜਾ ਵੀ ਜਿਵੇਂ ਮਸ਼ਲੀਨ ਕਾਟਨ ਹੁੰਦੀ ਨਾ, ਇਸ ਤਰ੍ਹਾਂ ਕੱਪੜਾ, ਬਹੁਤ ਸੋਹਣਾ ਕੱਪੜਾ ਵਾ ਇਹ। ਦੇਖੋ ਜੀ, ਕਿੰਨਾ ਸੋਹਣਾ ਕੰਬੀਨੇਸ਼ਨ ਹੋਇਆ ਇਹਨਾਂ ਦਾ। ਲਓ ਜੀ, ਪਲਾਜੋ ਸੂਟ ਦੇਖੋ ਜੀ, 700 ਰੁਪਈਆ ਰੇਟ ਰਹੂਗਾ ਇਹਦਾ। ਬਹੁਤ ਚਿਕਨ ਦੀ ਕਢਾਈ ਵਾਲਾ ਪਲਾਜੋ, ਚਿਕਨ ਦੀ ਕਢਾਈ ਵਾਲਾ ਬਹੁਤ ਸੋਹਣਾ ਕੱਪੜਾ ਵਾ। ਇਹ 'ਚ ਆਪਣੇ ਕੋਲ ਬਹੁਤ ਪਏ ਨੇ, ਆਪਾਂ ਤੁਹਾਨੂੰ ਦਿਖਾਵਾਂਗੇ। ਹੈ ਸਾਰੇ ਵਾਈਟ ਕਲਰ 'ਚ ਹੀ ਆ, ਇਹਨਾਂ 'ਚ ਥੋੜ੍ਹਾ ਜਿਹਾ ਫਰਕ ਆ ਕੁੜਤੀਆਂ 'ਚ, ਤੇ ਪਲਾਜੋ ਸਾਰਿਆਂ 'ਚ ਵਾਈਟ ਕਲਰ ਦੇ ਆ। ਦੇਖੋ ਜੀ, 700 ਰੁਪਈਆ ਰੇਟ ਰਹੂਗਾ ਇਹਨਾਂ ਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਕਾਟਨ ਦੇ ਦੁਪੱਟੇ ਵਾਲੇ, ਪਿਓਰ ਦੇ ਵਾਲੇ। ਲਓ ਜੀ, ਦੇਖੋ, ਦੇਖੋ ਜੀ ਕਿੰਨਾ ਸੋਹਣਾ ਕਲਰ ਵਾ, ਪਿਓਰ ਕਾਟਨ। ਜ਼ਿਆਦਾਤਰ ਕਾਟਨ ਦੇ ਦੁਪੱਟੇ ਵਾਲੇ ਆਪਾਂ ਲੈ ਕੇ ਆਉਂਦੇ, ਕਿਉਂਕਿ ਜ਼ਿਆਦਾ ਮੰਗ ਨਾ ਭੈਣਾਂ ਕਾਟਨ ਦੇ ਦੁਪੱਟੇ ਵਾਲੇ ਦੀ ਕਰਦੀਆਂ ਨੇ। ਪਿਓਰ ਵਾਲੇ ਵੀ ਹੈਗੇ ਪਰ ਜ਼ਿਆਦਾਤਰ। ਦੇਖੋ ਜੀ, 750 ਰੁਪਈਆ ਰੇਟ ਜੀ। ਨਾਲ ਕਾਟਨ ਦਾ ਦੁਪੱਟਾ ਵਾ, ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਦੁਪੱਟਾ ਵਾ। ਦੇਖੋ ਜੀ, ਕਲਰ ਬਹੁਤ ਸੋਹਣਾ ਵਾ। ਲਓ ਜੀ, 750 ਰੁਪਈਆ ਰੇਟ ਰਹੂਗਾ। ਬਹੁਤ ਸੋਹਣਾ ਕਾਟਨ ਦਾ ਕੱਪੜਾ ਵਾ। ਲਓ ਜੀ, ਦੇਖੋ, ਇਹ ਤਾਂ ਆਪਾਂ ਸੂਟ ਸਭ ਤੋਂ ਪਹਿਲਾਂ ਹੀ ਜਾ ਕੇ ਛਾਂਟੀ ਕਰ ਲਈ ਸੀ, ਮੈਨੂੰ ਬਹੁਤ ਸੋਹਣਾ ਲੱਗੇ ਸੀ। ਕਲਰ ਹੋਰ ਵੀ ਆਪਣੇ ਕੋਲੇ, ਤੇ ਆਪਾਂ ਜਾਣ ਸਾਰ ਪਹਿਲਾਂ ਇਹੀ ਪਸੰਦ ਕੀਤੀ ਸੀਗੀ। ਲਓ ਜੀ, 750 ਰੇਟ ਰਹੂਗਾ, 700 ਰੇਟ। ਆਪਣੇ ਥੱਲੇ ਸਟੈਂਡ 'ਚ ਆ ਲੱਗ ਗਈ। ਲਓ ਜੀ, ਮਸ਼ਲੀਨ ਕਾਟਨ ਸੂਟ ਬਹੁਤ ਸੋਹਣਾ, ਪੌਂਚਾ ਵਰਕ ਦੇਖੋ ਜੀ, ਬਹੁਤ ਸੋਹਣੀ, ਇੱਕ ਤੋਂ ਇੱਕ ਵੱਧ ਕੇ। ਦੇਖੋ ਜੀ, ਪੌਂਚਾ ਵਰਕ ਕਿੱਡਾ ਸੋਹਣਾ।
ਮਸ਼ਲੀਨ ਕਾਟਨ, ਮਸ਼ਲੀਨ ਦਾ ਸੂਟ ਵਾ ਇਹ, ਬਹੁਤ ਸੋਹਣਾ। ਦੇਖੋ ਜੀ, ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ। ਕਿਸੇ ਬੀਬੀ ਕਹਿੰਦੀ ਇੱਕ ਬਹੁਤ ਸੋਹਣੇ ਕਲਰ ਮਿਲੇ ਆ। ਮੈਂ ਕਿਹਾ ਆਪਾਂ ਹਰ ਵਾਰੀ ਮੈਨੂੰ ਐਂ ਲੱਗਦਾ ਹੁੰਦਾ ਵੀ ਇੱਕ ਜ਼ਿਆਦਾ ਵਧੀਆ ਮਿਲੇ, ਪਤਾ ਨਹੀਂ ਪਰ ਹੈ ਥੋੜ੍ਹਾ ਫਰਕ ਲੱਗਦਾ, ਇੱਕ ਥੋੜ੍ਹਾ ਜ਼ਿਆਦਾ ਵਧੀਆ ਮਿਲੇ ਆ। ਲਓ ਜੀ, ਜਿਵੇਂ ਤੁਸੀਂ ਰੱਖੜੀਆਂ 'ਤੇ ਕਿਸੇ ਨੂੰ ਗਿਫਟ ਦੇਣਾ, ਰੱਖੜੀਆਂ ਦਾ ਸੂਟ ਦੇਣਾ ਹੈਗਾ, ਤੇ ਤੁਸੀਂ ਜਿਵੇਂ ਮਰਜ਼ੀ ਦਿਓ ਆਰਡਰ ਆਪਦਾ। ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਮੇਰਾ ਆਪਣੀ ਸਕਰੀਨ 'ਤੇ ਹੁੰਦਾ ਵਾ। ਮਸ਼ਲੀਨ ਕਾਟਨ ਦਾ ਦੁਪੱਟਾ ਵਾ। ਲਓ ਜੀ, ਇਹ ਮਸ਼ਲੀਨ ਦਾ ਦੁਪੱਟਾ ਵਾ ਨਾਲ, ਕਿੱਡਾ ਸੋਹਣਾ ਪਾਰਟੀ ਵੇਅਰ ਸੂਟ ਆ। ਰੱਖੜੀਆਂ 'ਤੇ ਜਿਵੇਂ ਤੁਸੀਂ ਕਿਸੇ ਨੂੰ, ਕੁੜੀ ਨੂੰ ਦੇਣਾ, ਨਨਾਣ ਨੂੰ ਦੇਣਾ, ਭੂਆ ਨੂੰ ਦੇਣਾ, ਦੇਖੋ ਜੀ ਕਿੱਡਾ ਸੋਹਣਾ ਵਾ। ਤੇ ਪੌਂਚਾ ਵਰਕ ਆ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਬਣ ਕੇ ਤਿਆਰ ਹੋਈ ਵੀ ਹੈ। ਕੱਪੜੇ ਦੀ ਰੇਟ ਦੀ ਗਾਰੰਟੀ ਆਪਣੀ ਹੋਊਗੀ। ਦੇਖੋ ਜੀ ਮਸ਼ਲੀਨ ਦਾ ਪਰਸੋਂ ਦੇਖੀਏ ਕਿੱਥੇ ਨੇ। ਲਓ ਜੀ, ਲਓ ਜੀ, 990 ਰੁਪਏ ਸੂਟ। ਦੇਖੋ ਜੀ, 1500-1500 ਵਾਲੇ ਸੂਟ ਆਪਾਂ, ਦੇਖੋ ਜੀ ਰੇਟ ਦੇਖੋ ਤੁਸੀਂ, ਤੇ ਕੱਪੜੇ ਦੀ ਜ਼ਿੰਮੇਵਾਰੀ ਆਪਣੀ ਹੋਊਗੀ, ਕੱਪੜਾ ਆਪਣੀ ਤਸੱਲੀ ਦਾ ਹੋਊਗਾ। ਮਸ਼ਲੀਨ ਕਾਟਨ ਦਾ 990 ਰੁਪਏ। ਲਓ ਜੀ, 1040 ਰੁਪਏ 'ਚ ਤੁਹਾਡੇ ਘਰ ਸੂਟ ਪਹੁੰਚੂਗਾ। ਤੁਸੀਂ ਕਿਸੇ ਨੂੰ ਗਿਫਟ ਦੇਣਾ ਹੋਵੇ, ਆਪ ਸਿਲਾਈ ਕਰੋ। ਲਓ ਜੀ, ਪੌਂਚਾ ਵਰਕ ਬਹੁਤ ਸੋਹਣਾ, ਕਿੰਨਾ ਸੋਹਣਾ ਗ੍ਰੇ ਜਿਹਾ ਕਲਰ, ਬਹੁਤ ਕਹਿੰਦੇ ਗ੍ਰੇ ਨਹੀਂ, ਕਲਰ ਹੋਰ ਹੈ ਵੈਸੇ ਇਹ, ਸੀ ਗ੍ਰੀਨ ਜਿਹਾ। ਦੇਖੋ ਜੀ, 990 ਰੁਪਏ, 1500-1500 ਵਾਲੇ ਸੂਟ ਆਪਾਂ 990 ਰੁਪਏ ਦੇ ਤੁਹਾਨੂੰ ਦੇ ਰਹੇ ਹਾਂ। 1040 ਰੁਪਏ ਤੁਹਾਡੇ ਘਰੇ ਪਹੁੰਚੂਗਾ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲਓ। ਮਸ਼ਲੀਨ ਕਾਟਨ ਦਾ ਦੁਪੱਟਾ ਵਾ, ਮਸ਼ਲੀਨ ਦਾ ਸੂਟ ਵਾ। ਲਓ ਦੇਖੋ, ਇੰਨੀ ਸੋਹਣੀ ਬਣ ਕੇ ਲੁੱਕ ਤਿਆਰ ਹੁੰਦੀ ਹੈ। ਦੇਖੋ ਦੁਪੱਟਾ ਹੀ ਦੇਖੋ ਜੀ, ਮਸ਼ਲੀਨ ਤਾਂ ਬਹੁਤ ਸੋਹਣਾ। ਜੇ ਮੈਂ ਐਂ ਬਣਾ ਮੇਰੇ ਪਾਇਆ ਹੋਵੇ, ਮੈਂ ਵੀਡੀਓ ਦੇ ਵਿੱਚ ਪਾ ਕੇ ਤੇ ਮੈਂ ਐਂ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਕਹੋਗੇ ਦੀਦੀ ਸਾਨੂੰ ਤੇ ਇਹਦੇ ਨਾਲ ਦੇ ਮੰਗਾ ਕੇ ਦਿਓ। ਜਿਵੇਂ ਬਲੈਕ ਜਿਹੇ ਕਲਰ ਦਾ ਮੇਰੇ ਪਾਇਆ ਹੁੰਦਾ, ਮੈਨੂੰ ਭੈਣਾਂ ਬਹੁਤ ਕਮੈਂਟ ਕਰਦੀਆਂ ਤੁਹਾਡੇ ਬਹੁਤ ਸੋਹਣਾ ਸੂਟ ਆ ਉਹ। ਤੇ ਆਪਣੇ ਕੱਲ੍ਹ ਆਪਾਂ ਨੂੰ ਮਿਲ ਗਿਆ ਸੀਗਾ ਇੱਕ ਪੀਸ, ਬਹੁਤ ਆਪਣੇ ਇੱਥੇ ਲੋਕਲ ਹੀ ਸੀ। ਉਹ ਕਿਹਾ ਕਰੇ ਮੈਨੂੰ ਨਹੀਂ ਪਤਾ, ਮੈਨੂੰ ਤੇ ਇਹਦੇ ਨਾਲ ਦੀ ਲਿਆ ਕੇ ਦੇ ਬਲੈਕ ਜਿਹੇ ਕਲਰ ਦਾ, ਮੇਰਾ ਡੇਲੀ 'ਚ ਪਾਇਆ ਹੁੰਦਾ ਵਾ।
ਤੇ ਫਿਰ ਮੈਨੂੰ ਕੱਲ੍ਹ ਮਿਲ ਗਿਆ ਸੀਗਾ। ਫਿਰ ਮੈਨੂੰ ਫਿਰ ਅੱਜ ਫਿਰ ਉਹ ਨਾਲੇ ਮੈਨੂੰ ਸਿਲਾਈ ਕਰਨ ਇੱਥੇ ਫੜਾਈ, ਤੁਹਾਨੂੰ ਦਿਖਾਉਂਗੀ। ਇਹ ਕੁਦਰਤੀ ਮਿਲ ਜਾਂਦਾ ਗਾ। ਅੱਜ ਮੈਂ ਮੇਰੇ ਨਾਲ ਮੇਰੇ ਪਾਇਆ ਵਾ, ਇਹ ਬਹੁਤਾਂ ਨੇ ਮੰਗਾਏ ਸੀ ਤੇ ਨਾਲ ਦਾ ਸੇਮ ਨਹੀਂ ਮਿਲਿਆ ਗਾ। ਬਹੁਤ ਨੇ ਕਿਹਾ ਸੀ ਜਿਹੜੇ ਤੇਰੇ ਜਦੋਂ ਮੇਰੇ ਪਾਇਆ ਹੁੰਦਾ ਫਿਰ ਵੇਖ ਕੇ ਕਹਿ ਦਿੰਦੇ ਆ। ਤੇ ਦੇਖੋ ਜੀ, ਆਹ ਹੁਣ ਮੈਂ ਪਾਇਆ ਹੋਵੇ ਨਾ, ਫਿਰ ਕਹਿਣਗੇ, ਫਿਰ ਮੈਨੂੰ ਜਿਵੇਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਸਾਡੇ ਵਾਸਤੇ ਇਹ ਜੇ ਰੱਖ ਲਿਓ ਇੱਕ ਸੂਟ ਜੇ ਹੈਗਾ ਤਾਂ ਐਵੇਂ ਸੋਹਣਾ ਹੋਵੇ ਨਾ, ਫਿਰ ਕਹਿਣਗੇ ਰੱਖ ਲਿਓ। ਤੇ ਕੁਦਰਤੀ ਨਾਲੇ ਉਹ ਸੇਮ ਨਹੀਂ ਮਿਲਦੀ ਹੁੰਦੀ ਚੀਜ਼ ਸਾਨੂੰ ਉੱਥੋਂ। ਆਏਂ ਨਹੀਂ ਵੀ ਜੇ ਹੁਣ ਮੈਂ ਕਹਾਂ ਵੀ ਅਗਲੀ ਵਾਰ ਵੀ ਮੈਨੂੰ ਆਹ ਮਿਲ ਜੂ ਨਾ, ਇਹ ਨਹੀਂ ਹੋ ਸਕਦਾ ਗਾ, ਐਂ ਨਹੀਂ ਮਿਲਦੀ ਹੁੰਦੀ। ਲਓ ਜੀ, ਇਹ ਸੀਗਾ ਜੀ 990 ਰੁਪਏ ਦਾ ਸੂਟ, 1500 ਦਾ ਤੁਹਾਨੂੰ 990 'ਚ ਦੇ ਰਹੇ ਨੇ। ਇੱਕ ਬਲੈਕ, ਇਹ ਤਾਂ ਉਹ ਕੱਲ੍ਹ ਵਾਲੇ ਜਿਹੜੇ ਤੁਹਾਨੂੰ ਦਿਖਾਏ ਆ ਪੌਂਚਾ ਵਰਕ, ਉਹਦੇ ਨਾਲ ਦੀ 790 ਰੁਪਏ ਵਾਲਾ ਤਾਂ ਬਲੈਕ ਕਲਰ ਦੇ ਵਿੱਚ ਵਾਈਟ ਕਢਾਈ ਦਿੱਤੀ ਹੋਈ ਆ। ਦੇਖੋ ਜੀ, 790 ਰੁਪਏ ਵਾਲਾ, ਗਲੇ ਦੀ ਕਢਾਈ ਹੈ, ਬਹੁਤ ਸੋਹਣਾ। ਇਹ ਕੱਲ੍ਹ ਵਾਲੇ ਜਿਹੜੇ ਤੁਹਾਨੂੰ ਕਾਟਨ ਦੇ ਦਿਖਾਏ ਉਹਦੇ ਨਾਲ ਦਾ ਹੀ ਪੌਂਚਾ ਵਰਕ, ਬਹੁਤ ਸੋਹਣਾ ਕਾਟਨ ਦਾ ਕੱਪੜਾ ਵਾ, ਜਾਮ ਕਾਟਨ ਆ ਕੱਪੜਾ ਇਹ। ਦੇਖੋ ਜੀ, ਮੈਂ ਨਾ ਜਾਮ ਕਾਟਨ ਦਾ ਸੂਟ ਵੀ ਪਹਿਲਾਂ ਵੀ ਮੈਨੂੰ ਬਹੁਤ ਸੋਹਣੇ ਲੱਗਦੇ ਹੁੰਦੇ ਆ ਪਾਏ ਹੋਏ, ਗਰਮੀ ਦੇ ਵਿੱਚ ਇਹੀ ਜ਼ਿਆਦਾ ਚੱਲਦੇ ਆ। ਮੈਂ ਅੱਜ ਸ਼ੌਪ ਕਰਨ ਤੋਂ ਪਹਿਲਾਂ ਲੈ ਕੇ ਆਉਂਦੀ ਹੁੰਦੀ ਸੀਗੀ, 5 ਸਾਲ ਮੈਨੂੰ ਸ਼ੌਪ ਕੀਤੀ ਨੂੰ ਹੋ ਗਏ ਤੇ ਮੈਂ 1100-1100 ਦਾ ਸੂਟ ਲੈ ਕੇ ਆਉਂਦੀ ਰਹੀ ਹਾਂ ਇਹ ਤੋਂ 5 ਸਾਲ ਪਹਿਲਾਂ। ਹੁਣ ਤਾਂ ਮੈਨੂੰ ਪਤਾ 1500 ਦਾ ਦੇਣ ਹੁਣ। ਬਹੁਤ ਪਾਏ ਆ ਮੈਂ ਇਹਦੇ ਕਲਰ ਹੋਰ ਜਾਮ ਕਾਟਨ 'ਚ ਇੱਦਾਂ ਕਢਾਈ ਦੇ 1500-1500 ਦੇ ਹੁਣ ਤਾਂ ਹੋਣਗੇ। ਤੇ ਦੇਖੋ ਜੀ, ਆਪਾਂ ਦਿੰਦੇ ਹਾਂ 790 'ਚ, ਕਿੰਨਾ ਫਰਕ ਆ। ਦੇਖੋ ਤੁਸੀਂ ਆਪ ਦੱਸੋ ਵੀ ਆਪਣਾ ਇੰਨਾ ਰੇਟ ਘੱਟ ਵਾ, ਕਿਉਂ ਆਪਾਂ ਜ਼ਿਆਦਾ ਨਹੀਂ ਕਮਾਈ ਕਰਦੇ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਹਾਂ, ਜ਼ਿਆਦਾ ਕਮਾਈ ਮੈਂ ਨਹੀਂ ਕਰਦੀ ਗੀ। ਕਿਉਂ ਮੈਂ ਤੁਹਾਨੂੰ ਦੱਸਦੀ ਹੁੰਦੀ ਵੀ ਮੈਂ ਤਾਂ ਨਾ ਤਾਂ ਕੋਈ ਮੇਰੀ ਕੁੜੀ ਰੱਖੀ ਹੋਈ ਇੱਥੇ ਦਿਖਾਉਣ ਨੂੰ ਕੋਈ ਸ਼ੌਪ 'ਤੇ, ਤੇ ਨਾ ਕੋਈ ਅਸੀਂ ਗੱਡੀ ਲੈ ਕੇ ਜਾਂਦੇ ਹਾਂ, ਕਿਉਂਕਿ ਅਸੀਂ ਆਧਾਰ ਕਾਰਡ ਵਾਲੀ ਬੱਸ 'ਤੇ ਜਾਂਦੇ ਹੁੰਦੇ ਹਾਂ। ਮੇਰੇ ਬੇਟੇ ਦੇ ਕਿਰਾਇਆ ਲੱਗਦਾ ਵਾ, ਮੈਂ ਫ੍ਰੀ ਜਾਂਦੀ ਆਉਣੀ ਆ। ਦੇਖੋ ਜੀ, ਬਸ ਜਿਹੜੇ ਆਟੋ ਦੇ 20-20 ਰੁਪਈਏ ਲੱਗਦੇ, ਜਿਵੇਂ ਸਾਡੇ ਬਾਘੇ ਪੁਰਾਣੇ ਅਸੀਂ ਆਟੋ 'ਤੇ ਧਰ ਦਿੰਦੇ, ਸਾਡੇ ਘਰੇ ਛੱਡ ਜਾਂਦੇ ਆ, ਤੇ ਬੱਸ ਵਾਲੇ ਅੱਧਾ ਕਿਰਾਇਆ ਲੈਂਦੇ, ਬਸ ਉਹ ਕੋਈ ਫਰਕ ਨਹੀਂ ਹੁੰਦਾ। ਕੱਲ੍ਹ ਅਸੀਂ 220 ਰੁਪਏ ਦੇ ਵਿੱਚ ਸਾਨੂੰ ਲੁਧਿਆਣੇ ਤੋਂ ਬੱਸ ਸਣੇ ਸਮਾਨ ਦਾ, ਸਣੇ ਮੇਰੇ ਬੇਟੇ ਦਾ ਕਿਰਾਇਆ ਹੈ 220 'ਚ ਆ ਗਿਆ। ਤੇ 20 ਕੁ ਰੁਪਏ 30 ਕੁ ਰੁਪਈਏ ਸਾਥੋਂ ਆਟੋ ਵਾਲੇ ਨੇ ਘਰੇ ਛੱਡ ਕੇ ਜਾਣ ਦੇ, ਬਾਘੇ ਪੁਰਾਣੇ ਤੋਂ ਕਾਲੇ ਕੇ ਆਂਦੇ ਲਏ। ਫਿਰ ਸਾਡੇ ਇਸ ਤਰ੍ਹਾਂ ਕਰਕੇ ਫਿਰ ਮੈਂ ਰੇਟ ਤਾਂ ਬਹੁਤ ਘੱਟ ਲਾਉਣੀ ਹੈ, ਕਿਉਂ ਉੱਥੋਂ ਖਾਣ ਵਾਸਤੇ ਕੋਈ ਕੁੜੀ ਨਹੀਂ ਮੇਰੇ ਕੋਲ ਰੱਖੀ, ਮੈਂ ਉਹਨੂੰ ਤਨਖਾਹ ਦੇਣੀ ਆ, ਹੈ ਨਾ। ਤੁਸੀਂ ਕਹੋਗੇ ਤੁਸੀਂ ਰੇਟ ਕਾਹਤੋਂ ਘੱਟ ਇੰਨਾ ਲਾਉਣੇ ਆ? ਕਿਉਂ ਹੁਣ ਦੁਕਾਨਾਂ ਵਾਲਿਆਂ ਨੇ ਤਾਂ ਹੁਣ ਰੇਟ ਸਾਰੇ ਕੱਢਣੇ ਆ, ਉਹਨਾਂ ਦੇ ਬਿਜਲੀ ਦੇ ਵੀ ਕੱਢਣੇ ਆ, ਦੁਕਾਨਾਂ ਦੇ ਵੀ ਕੱਢਣੇ ਹੁੰਦੇ ਆ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਚੀਜ਼ਾਂ 'ਚ। ਤੇ ਆਪਾਂ ਅੱਗੇ ਤੁਹਾਡੀ ਗੱਲ ਸਾਹਿਬ ਨੂੰ ਦੱਸਿਆ, ਮੈਂ ਕਿਹਾ 220 ਰੁਪਏ ਦੇ ਵਿੱਚ ਅਸੀਂ ਬਾਘੇ ਪੁਰਾਣੇ ਪਹੁੰਚ ਗਏ, ਏਸੀ ਬੱਸ ਸੀ ਨਾਲੇ।
ਜਿੱਦਾਂ ਅਸੀਂ ਨਾ ਆਧਾਰ ਕਾਰਡ ਵਾਲੀ ਬੱਸ, ਜਿਵੇਂ ਮੇਰਾ ਬੇਟਾ, ਅਸੀਂ ਦੋਨੇ ਮਾਂ ਪੁੱਤ ਜਾਂਦੇ ਹੁੰਦੇ ਹਾਂ। ਵੀ ਵੈਸੇ ਮੈਂ ਕਿਸੇ ਸੰਪਰਕ ਦੇ ਨਾਲ ਨਹੀਂ ਜਾਂਦੀ ਹੁੰਦੀ, ਕਿਉਂਕਿ ਹੁਣ ਕਿ ਸਾਨੂੰ ਸ਼ਾਮ ਵੀ ਟਾਈਮ ਬਹੁਤ ਲੱਗ ਜਾਂਦਾ, ਆਪਾਂ ਕਿਸੇ ਨਾਲ ਜਾਈਏ। ਪਹਿਲਾਂ ਪਹਿਲਾਂ ਸਗੋਂ ਮੈਂ ਜਾਂਦੀ ਹੁੰਦੀ ਸੀ, ਅਸੀਂ ਸੀ ਕੋਈ ਪੰਜ ਗਰਾਈ ਤੋਂ ਹੁੰਦੀ ਸੀ, ਕੋਈ ਡੇਂਗਰੂ ਤੋਂ ਹੁੰਦੀ, ਕੋਈ ਕੋਟਕਪੂਰੇ ਤੋਂ, ਅਸੀਂ ਬਾਘੇ ਪੁਰਾਣੇ ਸੰਪਰਕ ਕਰ ਲੈਂਦੀਆਂ ਹੁੰਦੀਆਂ ਸੀ। ਫਿਰ ਇੱਕ ਤਾਂ ਉਹਨਾਂ ਨਾਲ ਸਦੇਹਾਂ ਜਾਣਾ ਪੈਂਦਾ ਸੀਗਾ ਅਤੇ ਇੱਕ ਫਿਰ ਸਾਨੂੰ ਸ਼ਾਮ 7 ਵੱਜ ਜਾਂਦੇ ਹੁੰਦੇ ਸੀਗੇ। ਹੁਣ ਅਸੀਂ ਜੇ ਘਰੋਂ ਅਸੀਂ ਮੈਂ ਝਾੜੂ ਪੋਚਾ ਨਿਬੇੜ ਕੇ ਸਾਰਾ ਕੰਮ 9:30 ਵਜੇ ਵੀ ਅਸੀਂ ਬਾਘੇ ਪੁਰਾਣੇ ਬੱਸ ਚੜ੍ਹਦੇ ਹੁੰਦੇ ਹਾਂ ਅਤੇ 10 ਵਜੇ ਵੀ ਜਾ ਵੜੀ ਸੀ, 4 ਵਜੇ ਨੂੰ ਘਰੇ ਆ ਜਾਂਦੇ ਮਾਂ ਪੁੱਤ ਅਸੀਂ। 4 ਵਜੇ ਘਰੇ ਆ ਜਾਂਦੇ ਹਾਂ, ਕੰਮ ਕਰ ਜਾਂਦੇ ਜਿਹੜਾ ਸ਼ਾਮ ਦਾ ਕੰਮ ਆ ਕੇ ਵਧੀਆ ਚਾਹ ਪਾਣੀ ਪੀ ਕੇ ਆਰਾਮ ਕਰਕੇ ਅਤੇ ਆਪਦਾ ਫਿਰ ਸ਼ਾਮ ਦਾ ਕੰਮ ਕਰ ਲਈਦਾ ਹੈਗਾ। ਅਤੇ ਆਏਂ ਵੀ ਮੈਂ ਤਾਂ ਕੱਪੜੇ ਦਾ ਰੇਟ ਘੱਟ ਲਾਉਂਦੀ, ਤੁਸੀਂ ਐਂ ਨਾ ਸਮਝਿਓ ਵੀ ਖਣੀ ਕਾਹਤੋਂ ਕੱਪੜੇ ਦੇ ਇੰਨਾ ਰੇਟ ਘੱਟ ਲਾਉਂਦੀ ਆ ਵੀ ਸਾਨੂੰ, ਕਿਉਂਕਿ ਮੈਨੂੰ ਇਹ ਚੀਜ਼ਾਂ ਦਾ ਕਿਰਾਇਆ ਨਹੀਂ ਪੈਂਦਾ ਗਾ। ਠੀਕ ਹੈ ਨਾ। ਵੀ ਮੈਂ ਆਪ ਖੁਦ 1100-1100 ਦੇ ਉਹਨਾਂ ਟਾਈਮਾਂ 'ਚ ਲਿਆਉਂਦੀ ਰਹੀ ਹਾਂ। ਇਹਨਾਂ ਦੇ ਇਸ ਤਰ੍ਹਾਂ ਹੀ ਕਢਾਈ ਹੁੰਦੀ ਸੀ, ਜਾਮ ਕੋਟਨ ਹੁੰਦੀ ਸੀਗੀ ਅਤੇ ਐਂ ਪਹੁੰਚਾ ਵਰਕ ਹੁੰਦਾ ਸੀਗਾ। ਅਤੇ ਹੁਣ ਤਾਂ ਵੀ ਜ਼ਿਆਦਾ ਮਹਿੰਗਾ ਹੋਊਗਾ ਅਤੇ ਆਪਾਂ 790 ਰੁਪਏ ਦੇ ਵਿੱਚ ਸੂਟ ਤੁਹਾਨੂੰ ਦੇ ਰਹੇ ਹਾਂ। ਕਿਉਂ ਪਤਾ 150 ਰੁਪਈਆ ਵਿੱਚੋਂ 150 ਕਮਾ ਲਾਂਗੇ, 200 ਕਮਾ ਲਾਂਗੇ, 50 ਕਮਾਵਾਂਗੇ, ਵੀ ਇਸ ਤਰ੍ਹਾਂ ਹੀ ਕਮਾਉਣੀ ਆ। ਲਓ ਜੀ, ਫਿਰ ਔਨਲਾਈਨ ਕੰਮ ਆ, ਫਿਰ ਭੈਣਾਂ ਨੇ ਜਿਹੜੇ 50-60 ਰੁਪਏ ਚੱਲਦੇ ਆ ਆਪਣੇ, ਫਿਰ ਉਹ ਵੀ ਦੇਣੇ ਹੁੰਦੇ ਆ ਨਾ, ਸਾਰਾ ਕੁਝ ਦੇਖਣਾ ਪੈਂਦਾ ਹੈਗਾ। ਉਹਦਾ ਆਪਦੀ ਕਮਾਈ ਨਹੀਂ ਦੇਖਣੀ ਹੁੰਦੀ ਵੀ ਕਿਸੇ ਨੂੰ ਬਚਣ ਨਾ ਬਚਣ, ਹੁਣ ਆਪਦਾ ਕੱਢੋ। ਅਤੇ ਨਾਲੇ ਆਪਾਂ ਸ਼ੌਂਕ ਨੂੰ ਕਰਦੇ ਹਾਂ ਕੰਮ। ਦੇਖੋ ਜੀ, ਆਹ ਪਿਓਰ ਦੇ ਦੁਪੱਟੇ ਵਾਲਾ ਮੈਂ ਖੋਲ੍ਹ ਕੇ ਦਿਖਾਵਾਂ ਤੁਹਾਨੂੰ, ਇਹ ਪੈਕ ਕੀਤਾ ਵਾ ਸੀ, ਮੈਂ ਚਲ ਖੋਲ੍ਹ ਹੀ ਦਿੰਦੀ ਹਾਂ, ਐਂ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਪਿਓਰ ਵਾਲਾ, ਕਿਉਂਕਿ ਮੈਂ ਪਿਓਰ ਵਾਲੇ ਨਾ ਘੱਟ ਲੈ ਕੇ ਆਉਂਦੇ ਆ। ਕਿਉਂਕਿ ਜਿਵੇਂ ਆਹ ਕਾਟਨ ਦੇ ਕਲਰ ਸੀ ਕਿੰਨੇ ਸੋਹਣੇ ਪਏ ਸੀ ਨਾ ਉੱਥੇ, ਜਿਵੇਂ ਜਿਸ ਮੈਂ ਆਹ ਦਿਖਾਇਆ ਹੈਗਾ, ਬਹੁਤ ਸੋਹਣੇ ਸੋਹਣੇ ਕਲਰ ਮੇਰੇ ਕੋਲ ਕਾਟਨ ਦੇ ਵਿੱਚ ਹੀ ਸੀ, ਮੈਂ ਜ਼ਿਆਦਾ ਕਾਟਨ ਦੇ ਚੱਕੇ। ਜਿਹੜਾ ਅੱਗੇ ਮੈਂ ਤੁਹਾਨੂੰ ਕਹਿੰਦੀ ਸੀ ਨਾ ਵੀ ਉਹ ਇੱਕ ਤਾਂ ਲੱਗੀ ਰਹਿੰਦੀ, ਮੁੜ ਕੇ ਉੱਥੇ ਖਿੱਲਰ ਜਾਂਦਾ ਕਿ ਨਹੀਂ ਲੋਟ ਆਉਣਾ ਤਾਂ ਨਹੀਂ ਲੋਟ ਹੀ ਨਹੀਂ ਆਉਣਾ ਕੰਮ ਇਹ। ਅਤੇ ਮੈਂ ਤੁਹਾਨੂੰ ਕਹਿੰਦੀ ਸੀ ਮੈਨੂੰ ਮਾਸਟਰ ਕਲਰ ਬਹੁਤ ਸੋਹਣਾ ਲੱਗਦਾ ਹੈ ਨਾ, ਅਤੇ ਉਹ ਸੀਗਾ, ਉਹ ਵੀ ਲੈ ਲਿਆ, ਉਹ ਵੀ ਸਿਲਾਈ ਕਰਨਾ ਆਪਣੇ ਆਪਾਂ ਹੀ ਸਿਲਾਈ ਕਰਨਾ ਵਾ। ਸਾਰਾ ਸੂਟ ਹੈ ਕਿ ਨਾਲ ਪਲੇਨ ਸਲਵਾਰ? ਨਹੀਂ, ਸਾਰਾ ਸੂਟ ਹੀ ਆ। ਮਾਸਟਰ ਕਲਰ ਕਿੱਡਾ ਸੋਹਣਾ ਪਿਓਰ ਦੇ ਦੁਪੱਟੇ ਆ। ਲੈ ਦੇਖ ਹੁਣ ਕਿਹੜੇ ਸਿਲਾਈ ਕਰ ਕਰਕੇ ਪਾਈ ਜਾਵਾਂ, ਜੀ ਤਾਂ ਬਹੁਤ ਕਰਦਾ ਵੀ ਆਹ ਸਿਲਾਈ ਕਰ ਲਈਏ, ਇੰਨੇ ਥੋੜ੍ਹੀ ਸਿਲਾਈ ਹੁੰਦੀ। ਦੇਖੋ ਕਿੱਡਾ ਸੋਹਣਾ ਵਾ ਪਿਓਰ ਦੇ ਦੁਪੱਟੇ ਆ। ਲਓ ਜੀ, ਪਿਓਰ ਦੁਪੱਟਾ ਕਿੱਡਾ ਸੋਹਣਾ ਪਾਰਟੀ ਵੇਅਰ ਜਿਹਾ ਸੂਟ ਬਣ ਜਾਂਦਾ ਵਾ ਮਾਸਟਰ ਕਲਰ। ਇਹ ਸਾਰਾ ਸੂਟ ਹੀ 5 ਮੀਟਰ, ਨਹੀਂ ਪਲੇਨ ਤਾਂ ਨਹੀਂ ਹੈਗੀ ਇਹਦੇ ਨਾਲ, ਸਾਰਾ ਸੂਟ। ਲਓ ਜੀ ਦੇਖੋ ਕਿੱਦਾਂ ਲੱਗਦਾ ਮੇਰੇ ਲਈ ਦੁਪੱਟਾ, ਮੇਰੇ ਬਹੁਤ ਸੋਹਣਾ ਲੱਗਦਾ ਨਾ। ਲਓ ਜੀ, ਇਹਦਾ ਰੇਟ ਰਹੂਗਾ ਜੀ ਆਪਾਂ ਨੂੰ 1130 ਰੁਪਏ ਰੇਟ ਰਹੂ ਇਹਦਾ। ਨਹੀਂ, 1030 ਰੁਪਏ ਰੇਟ, 1030 ਨਹੀਂ, 11 ਨਹੀਂ, 1030 ਰੁਪਏ ਰੇਟ ਇਹਦਾ। ਪਿਓਰ ਦੇ ਦੁਪੱਟੇ ਵਾਲਾ, ਪਿਓਰ ਕੈਮਰਿਕ ਦੇ ਵਿੱਚ 1030 ਰੁਪਏ 'ਚ। ਲਓ ਜੀ, ਪਿਓਰ ਦੁਪੱਟੇ ਵਾਲਾ, ਪਿਓਰ ਕੈਮਰਿਕ ਦੇ ਵਿੱਚ ਆ। ਕਿਉਂਕਿ ਇਹਨਾਂ 'ਚ ਰੇਟ ਅਲੱਗ-ਅਲੱਗ ਹੁੰਦੇ। ਕੋਈ ਹੁਣ ਮੈਨੂੰ 750 'ਚ ਵੀ ਮਿਲੇ ਆ, ਅੱਗੇ ਪਿਛਲੇ ਵਾਰ ਆਪਾਂ ਪਾ ਦਿੱਤੇ ਆ। ਕੋਈ ਆਪਾਂ 850, ਕੋਈ 950, ਪਰ ਆਪਾਂ 1050 ਨਹੀਂ ਕਹਿੰਦੇ, 1030 ਹੀ ਕਵਾਂਗੇ ਇਹਦੇ। ਲਓ ਜੀ, 1030 ਰੁਪਏ। ਇਹਦੇ 'ਚ ਕਲਰ ਇੱਕ ਆ ਨੇ, ਆਹ ਫਰੋਜ਼ੀ ਕਲਰ। ਮੈਂ ਖੋਲ੍ਹ ਕੇ ਦਿਖਾਉਣੀ, ਫਿਰ ਨਾ ਮੈਨੂੰ ਭੈਣਾਂ ਕਮੈਂਟ ਕਰਨਗੀਆਂ ਵੀ ਸਾਨੂੰ ਖੋਲ੍ਹ ਕੇ ਦਿਖਾਇਓ, ਤੇ ਮੈਂ ਸੂਟ ਖੋਲ੍ਹ ਕੇ ਦਿਖਾਉਣੀ ਆਪਾਂ ਤੁਹਾਨੂੰ, ਆਏਂ ਨਹੀਂ ਪਤਾ ਲੱਗਣਾ। ਬਹੁਤ ਤਹਿ ਦਿਲੋਂ ਧੰਨਵਾਦ ਜਿਹੜੀਆਂ ਮੇਰੀਆਂ ਭੈਣਾਂ ਆਪਣੇ ਕੋਲ ਕੱਪੜਾ ਮੰਗਵਾਉਂਦੀਆਂ ਨੇ, ਬਹੁਤ ਬਹੁਤ। ਲਓ ਜੀ, ਇਹ ਦੋਨੇ ਸੇਮ, ਕਲਰਾਂ ਦਾ ਫਰਕ ਹੈ ਇਹਨਾਂ ਦਾ। ਕੱਪੜਾ ਦੂਜਾ ਹੈਗਾ ਕੈਮਰਿਕ ਕਾਟਨ ਵਧੀਆ ਚ। ਲਓ, ਇਹ ਪਲੇਨ ਬਹੁਤ ਆ ਗਿਆ, ਇਹ ਪਲੇਨ ਵਾਲਾ ਆ ਗਿਆ। ਲਓ ਜੀ ਦੇਖੋ, ਪਿਓਰ ਦੁਪੱਟੇ ਵਾਲਾ। ਤੁਸੀਂ ਵੀ ਰੱਖੜੀ ਤੇ ਗਿਫਟ ਦੇਣੇ ਆ। ਦੇਖੋ ਜੀ, ਜ਼ਰੂਰ ਮੰਗਵਾਇਓ। ਲੈ ਪਹਿਲਾਂ ਨਹੀਂ ਲਾਏਗਾ, ਤਿੰਨ ਤਿੰਨ ਦੁਪੱਟੇ ਲੈਣੇ ਆ। ਲਓ ਜੀ, ਫਰੋਜ਼ੀ ਕਲਰ ਦਾ 1030 ਰੁਪਏ 'ਚ। ਹੁਣ ਲੈ ਕੇ ਵੀਡੀਓ 'ਚ ਮੈਂ ਬਣਾਵਾਂ, ਤੁਸੀਂ ਕਹਿੰਦੇ ਬਹੁਤ ਸੋਹਣਾ ਸੂਟ ਪਾਇਆ ਸਾਡੇ ਲਈ। ਦੇਖੋ, ਤੁਸੀਂ ਵੀ ਜ਼ਰੂਰ ਮੰਗਵਾਇਓ, ਜ਼ਰੂਰ ਤੁਸੀਂ ਇਹ ਤੁਹਾਡੇ ਪਾਉਣ ਵਾਲੇ ਬਹੁਤ ਸੋਹਣੇ ਲੱਗਣਗੇ। ਲਓ ਜੀ ਦੇਖੋ, 1030 ਰੁਪਏ, ਨਾਲ ਪਿਓਰ ਦਾ ਦੁਪੱਟਾ ਵਾ। ਲਓ ਜੀ, ਚਲੋ ਜੀ, ਇਹ ਮੈਂ ਤੁਹਾਨੂੰ ਸੂਟ ਦਿਖਾ ਦਿੱਤੇ ਆ ਹਨਾ, ਮੈਂ ਖੋਲ੍ਹ ਕੇ ਦਿਖਾ ਤੇ, ਫਿਰ ਭੈਣਾਂ ਨੇ ਕਮੈਂਟ ਕਰ ਦਿੱਤੀ ਸਾਨੂੰ ਉਹ ਖੋਲ੍ਹ ਕੇ ਦਿਖਾਇਓ। ਲਓ ਜੀ, ਆਪਣੇ ਕੋਲ ਨਾ ਉਹ ਦੂਜਾ ਇਹ 'ਚ ਹੋਰ ਕਲਰ ਹੈਗੇ ਸ਼ਾਇਦ ਉੱਧਰ ਪਏ ਆ। ਫਰੋਜ਼ੀ ਚ ਮੈਨੂੰ ਲੱਗਦਾ ਆਹੀ ਕਲਰ ਸ਼ਾਇਦ ਇੱਕ ਹੀ ਹੋਊਗਾ, ਇਹਨਾਂ 'ਚ ਕਲਰ ਹੋਰ ਹੋਣਗੇ। ਲਓ ਜੀ, ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਕਿੱਦਾਂ ਦੀ ਆਪਣੀ ਸੂਟ ਆ, ਤੇ ਜ਼ਰੂਰ ਆਪਾਂ ਤੋਂ ਤੁਸੀਂ ਮੰਗਵਾਉਣੇ, ਮੌਕਾ ਦੇਣਾ। ਹੁਣ ਮੈਨੂੰ ਕਿਵੇਂ ਕਰਾਂ, ਆਪਾਂ ਇਹਨੂੰ ਇਸ ਤਰ੍ਹਾਂ ਹੀ ਕਰ ਦਿੰਦੇ, ਕਿਉਂਕਿ ਦੁਪੱਟੇ 'ਚ ਮੁੜ ਕੇ ਵਲ ਪੈ ਜਾਣਾ ਨਾ, ਨਹੀਂ ਲੋਟ ਆਉਂਦਾ ਵੀ, ਲੋਟ ਨਹੀਂ ਆਉਂਦਾ ਜਿਹਦਾ ਕੰਮ ਮੈਨੂੰ।
ਨਹੀਂ, ਚਲੋ ਛੱਡੋ, ਹੁਣ ਵਿੱਚ ਗੱਤਾ ਜਿਹਾ ਸੀ, ਮੈਂ ਤਾਂ ਕਿਹਾ ਚੱਲ ਕੱਢ ਦਿੰਦੀ ਗੱਤਾ ਜਿਹਾ ਮੈਂ। ਲਓ ਜੀ, ਚਲੋ ਠੀਕ ਆ ਜੀ। 1030 ਰੁਪਏ ਰੇਟ। ਤੇ ਤੁਹਾਨੂੰ ਰੇਟ ਸਾਰੇ ਤੁਹਾਨੂੰ ਮੈਂ ਦੱਸਤੇ, ਤੁਹਾਨੂੰ ਮੈਂ ਸਕਰੀਨ ਤੇ ਆਪਣਾ ਨੰਬਰ ਆਊਗਾ। ਕੋਈ ਸੂਟ ਤੁਹਾਨੂੰ ਪਸੰਦ ਆ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਆਪਣੇ ਆਰਡਰ ਬੁੱਕ ਕਰਵਾ ਸਕਦੇ ਆ। ਚਲੋ ਜੀ, ਠੀਕ ਆ, ਵੀਡੀਓ ਜ਼ਿਆਦਾ ਲੰਬੀ ਹੋ ਗਈ ਆਪਣੀ।